ਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੌਣਾ ਏ। ਇਹ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ।
ਮੇਰੇ ਪਿਆਰੇ ਭਾਈ ਭੈਣੋ, ਅੱਜ ਦਾ ਇਹ ਦਿਨ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਤੇ ਆਨੰਦ ਦੇ ਨਾਲ ਭਰਿਆ ਹੋਇਆ ਹੋਵੇ। ਪਵਿੱਤਰ ਬਾਈਬਲ ਦੇ ਵਿੱਚ ਅਸੀਂ ਮੱਤੀ ਦੀ ਅੰਜੀਲ 3 ਅਧਿਆਏ ਉਸ ਦੀ 1 ਔਰ 2 ਆਇਤ ਵਿੱਚ ਇਸ ਤਰ੍ਹਾਂ ਪੜ੍ਹਦੇ ਹਾਂ। ਉਨੀ ਦਿਨੀ ਯੋਹੰਨਾ ਬਪਤਿਸਮਾ ਦੇਣ ਵਾਲਾ ਆਣ ਕੇ ਯਹੂਦੀਆ ਦੇ ਉਜਾੜ ਵਿੱਚ ਪ੍ਰਚਾਰ ਕਰਦੇ ਹੋਏ ਕਹਿਣ ਲੱਗਾ, ਤੌਬਾ ਕਰੋ, ਕਿਉਂ ਜੋ ਸੁਰਗ ਦਾ ਰਾਜ ਨੇੜੇ ਆਇਆ ਹੈ। ਜੇਕਰ ਕਿਸੇ ਸਫੇਦ ਕੱਪੜੇ ਨੂੰ ਕੋਈ ਰੰਗ ਚੜਾਉਣਾ ਹੋਵੇ ਤਾਂ ਉਸ ਕੱਪੜੇ ਨੂੰ ਪੂਰੀ ਤਰ੍ਹਾਂ ਦੇ ਨਾਲ ਉਸ ਰੰਗ ਦੇ ਵਿੱਚ ਡੁਬੋਇਆ ਜਾਂਦਾ ਹੈ ਔਰ ਇਸ ਪ੍ਰਕਿਰਿਆ ਨੂੰ ਬਪਤਿਸਮਾ ਕਿਹਾ ਜਾਂਦਾ ਹੈ। ਮਸੀਹੀ ਸਮਾਜ ਵਿੱਚ ਪਵਿੱਤਰ ਬਾਈਬਲ ਦੇ ਅਨੁਸਾਰ ਜਦੋਂ ਕੋਈ ਵਿਅਕਤੀ ਆਪਣੀ ਮੁਕਤੀ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਦਾ ਹੈ ਤਾਂ ਉਹ ਵਿਅਕਤੀ ਪਾਣੀ ਦੇ ਵਿੱਚ ਡੁਬਕੀ ਦੁਆਰਾ ਆਪਣੇ ਦਿਲ ਦੀ ਤਬਦੀਲੀ ਦੀ ਗਵਾਹੀ ਦਿੰਦਾ ਹੈ। ਅਸੀਂ ਬਪਤਿਸਮੇ ਦਾ ਅਰਥ ਸਿਰਫ ਇਹ ਸਮਝ ਸਕਦੇ ਹਾਂ ਕਿ ਸਮਾਨਤਾ ਦੇ ਵਿੱਚ ਆਉਣਾ। ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਹੋਣ ਦੇ ਬਾਵਜੂਦ ਮਨੁੱਖਾਂ ਦੀ ਸਮਾਨਤਾ ਦੇ ਵਿੱਚ ਆਏ। ਉਹਨਾਂ ਨੇ ਮਾਸ ਅਤੇ ਲਹੂ ਦੇ ਸਰੀਰ ਨੂੰ ਧਾਰਨ ਕੀਤਾ। ਨਿਰਦੋਸ਼ ਅਤੇ ਬੇਦਾਗ ਹੁੰਦੇ ਹੋਏ ਵੀ ਉਹਨਾਂ ਨੇ ਮਨੁੱਖਾਂ ਦੇ ਪਾਪਾਂ ਦੇ ਬੋਝ ਨੂੰ ਆਪਣੇ ਸਿਰ ਉੱਪਰ ਲੈ ਲਿਆ ਅਤੇ ਸਲੀਬ ਦੀ ਮੌਤ ਨੂੰ ਉਹਨਾਂ ਨੇ ਸਹਿਣ ਕਰ ਲਿਆ। ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਜੋ ਕੋਈ ਵੀ ਹੁਣ ਪ੍ਰਭੂ ਯੀਸ਼ੂ ਮਸੀਹ ਅਤੇ ਉਸ ਦੀ ਮੌਤ ਉੱਤੇ ਵਿਸ਼ਵਾਸ ਕਰਦਾ ਹੈ, ਉਹ ਉਸ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹੈ ਤੇ ਇਸ ਗੱਲ ਨੂੰ ਮੰਨ ਲੈਂਦਾ ਹੈ ਕਿ ਯੀਸ਼ੂ ਮਸੀਹ ਉਸ ਦੇ ਲਈ ਸਲੀਬ ਦੇ ਉੱਤੇ ਮਾਰੇ ਗਏ ਅਤੇ ਇਸੇ ਨੂੰ ਹੀ ਪਿਆਰੋ ਅਸੀਂ ਯੀਸ਼ੂ ਮਸੀਹ ਦੀ ਮੌਤ ਦਾ ਬਪਤਿਸਮਾ ਕਹਿੰਦੇ ਹਾਂ। ਜਿਨ੍ਹਾਂ ਨੇ ਮਸੀਹ ਦੀ ਮੌਤ ਦਾ ਬਪਤਿਸਮਾ ਲਿਆ ਹੈ, ਉਹ ਉਸ ਦੇ ਨਾਲ ਦਫਨਾਏ ਗਏ ਅਤੇ ਉਸ ਦੇ ਨਾਲ ਹੀ ਉਹ ਜੀ ਵੀ ਉੱਠੇ ਹਨ। ਭਾਵ ਉਹ ਹੁਣ ਪਾਪ ਵੱਲੋਂ ਮਰ ਚੁੱਕੇ ਹਨ ਅਤੇ ਪਰਮੇਸ਼ਰ ਦੀ ਮਹਿਮਾ ਦੇ ਲਈ ਜਿਉਂਦੇ ਹਨ। ਤੁਸੀਂ ਵੀ ਮਸੀਹ ਦੀ ਮੌਤ ਅਤੇ ਮੁਰਦਿਆਂ ਦੇ ਵਿੱਚੋਂ ਜੀ ਉੱਠਣ ਦੁਆਰਾ ਵਿਸ਼ਵਾਸ ਕਰਕੇ ਜੀਵਨ ਪ੍ਰਾਪਤ ਕਰ ਸਕੋ। ਪਰਮੇਸ਼ਰ ਦੇ ਅੱਗੇ ਤੁਹਾਡੇ ਲਈ ਮੇਰੀ ਇਹ ਪ੍ਰਾਰਥਨਾ ਹੈ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ।